ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਦੇ ਆਪਾਂ ਮੌਸਮ ਬਾਰੇ ਕਿ ਜਿਵੇਂ ਆਪਾਂ ਨੂੰ ਪਤਾ ਹੈ ਪਿੱਛੇ 2-3 ਦਿਨ ਵਧੀਆ ਧੁੱਪਾਂ ਲੱਗੀਆਂ ਸੀ, ਪਰ ਰਾਤ ਅਚਾਨਕ ਕੱਲ੍ਹ ਸਵੇਰੇ ਵੀ ਬੱਦਲਵਾਈ ਰਹੀ ਤੇ ਅੱਜ ਸਵੇਰੇ ਆਪਣੇ ਹਲਕੀ ਫੁਲਕੀ ਬਾਰਿਸ਼ ਹੋ ਗਈ ਸੀ। ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੇ ਕੁ ਦਿਨ ਮੌਸਮ ਖਰਾਬ ਰਹਿ ਸਕਦਾ, ਕਿ ਇਸ ਖਰਾਬ ਮੌਸਮ ਦੇ ਵਿੱਚ ਅਸੀਂ ਕੋਈ ਸਪਰੇਅ ਜਾਂ ਕੁਛ ਹੋਰ ਜੋ ਵੀ ਜ਼ਿਮੀਂਦਾਰ ਕਰ ਰਹੇ ਸੀ ਉਹ ਕਰਨੀਆਂ ਚਾਹੀਦੀਆਂ ਜਾਂ ਨਾ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਵੀਡੀਓ ਦੇ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਗੱਲ ਕਰੀਏ ਆਪਾਂ ਮੌਸਮ ਬਾਰੇ, ਜਿਵੇਂ ਕਿ ਆਪਣੇ ਕਾਫੀ ਪਹਿਲਾਂ 10-15 ਦਿਨ ਕੋਈ ਸੂਰਜ ਨਹੀਂ ਨਿਕਲਿਆ ਸੀ, ਬੱਦਲਵਾਈ ਰਹੀ ਤੇ ਧੁੰਦ ਪੈਂਦੀ ਰਹੀ, ਜਿਹਦੇ ਕਰਕੇ ਆਪਣੇ ਕਣਕਾਂ ਦੀਆਂ ਉੱਤੋਂ ਨੋਕਾਂ ਵੀ ਪੀਲੀਆਂ ਪੈ ਗਈਆਂ ਸੀ ਤੇ ਆਪਾਂ ਨੂੰ ਹੋਰ ਵੀ ਕਿਸਾਨ ਵੀਰਾਂ ਨੂੰ ਕਈ ਦਿੱਕਤਾਂ ਆਈਆਂ, ਨਾ ਹੀ ਕੋਈ ਤੱਤਾਂ ਵਾਲੀ ਸਪਰੇਅ ਕਰ ਸਕੇ, ਨਾ ਕੋਈ ਯੂਰੀਆ ਕੰਪਲੀਟ ਕਰ ਸਕੇ, ਨਾ ਕੋਈ ਨਦੀ ਨਾਸ਼ ਕਰ ਸਕਦੇ। ਤਾਂ ਪਰ ਬੀਤੀ 2-3 ਦਿਨ ਵਧੀਆ ਮੌਸਮ ਲੱਗਿਆ, 3 ਦਿਨ ਧੁੱਪ ਨਿਕਲੀ ਪੂਰੀ ਵਧੀਆ, ਤੇ ਜਿਵੇਂ ਹੀ ਧੁੱਪ ਨਿਕਲੀ ਜ਼ਿਮੀਂਦਾਰਾਂ ਨੇ ਆਪਣਾ ਕੰਮ ਸਟਾਰਟ ਕਰਤਾ ਸਪਰੇਅ ਵਾਲਾ। ਪਰ ਹੁਣ ਕੱਲ੍ਹ ਦਾ ਫੇਰ ਮੌਸਮ ਖਰਾਬ ਹੋ ਚੁੱਕਿਆ। ਆਪਣੇ ਸਵੇਰੇ ਅੱਜ ਮਾਰਨਿੰਗ ਟਾਈਮ ਬਾਰਿਸ਼ ਵੀ ਹੋ ਗਈ ਸੀ ਹਲਕੀ ਫੁਲਕੀ, ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਹਰਿਆਣੇ ਦੇ ਵਿੱਚ ਤੇ ਪੰਜਾਬ ਹਰਿਆਣੇ ਦੇ ਨਾਲ ਲੱਗਦੇ ਜੋ ਵੀ ਏਰੀਏ ਦੇ ਵਿੱਚ ਵਰਖਾ ਦੀ ਸੰਭਾਵਨਾ ਅੱਗੇ ਆਉਣ ਵਾਲੇ 2 ਤਰੀਕ ਤੱਕ, ਕਿਉਂਕਿ ਮੌਸਮ ਜਿਹੜਾ 2 ਤਰੀਕ ਤੱਕ ਐਵੇਂ ਰਹਿਣਾ, ਬੱਦਲਵਾਈ ਰਹਿਣੀ ਆ, ਧੁੰਦ ਪੈਂਦੀ ਰਹਿਣੀ ਆ ਤੇ ਇਹਦੇ ਵਿੱਚ ਮੰਨ ਲਓ ਵੀ ਕਿਤੇ ਨਾ ਕਿਤੇ ਹਲਕੀ ਫੁਲਕੀ ਵਰਖਾ ਵੀ ਹੁੰਦੀ ਰਹਿਣੀ ਆ। ਵੀ ਜਿਹੜੇ ਏਰੀਏ ਦੇ ਵਿੱਚ ਵੀ ਵਰਖਾ ਹੋਈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਬੂੰਦਾਬਾਂਦੀ ਡੇਲੀ ਮੰਗਲੂ 2-3 ਦਿਨ ਲਗਾਤਾਰ ਚੱਲ ਸਕਦੀ ਹੈ, ਜਿਹਦੇ ਕਰਕੇ ਆਪਣੇ ਕਣਕਾਂ ਨੂੰ ਜੇ ਤੁਸੀਂ ਹੁਣ ਦੂਸਰਾ ਪਾਣੀ ਲਾ ਰਹੇ ਆ ਜਿਹੜੇ ਜ਼ਿਮੀਂਦਾਰ, ਉਹ ਖਾਸ ਕਰਕੇ ਇਹ ਚੀਜ਼ ਧਿਆਨ ਰੱਖਣ, ਆਪਣੇ ਏਰੀਏ ਦਾ ਵੈਦਰ ਚੈੱਕ ਕਰਕੇ ਪਾਣੀ ਲਾਉਣ ਤਾਂ ਜੋ ਕਿ ਕਣਕ ਦੇ ਵਿੱਚ ਕਿਸੇ ਪ੍ਰਕਾਰ ਦੀ ਆਪਾਂ ਨੂੰ ਕੋਈ ਪ੍ਰੋਬਲਮ ਨਾ ਦੇਖਣ ਨੂੰ ਮਿਲ ਜੇ, ਕਿਉਂਕਿ ਕਿਤੇ ਨਾ ਕਿਤੇ ਵਰਖਾ ਜ਼ਿਆਦਾ ਵੀ ਹੋ ਸਕਦੀ ਹੈ ਜਿਹੜੇ ਚੱਲ ਰਹੇ ਮੌਸਮ ਦੇ ਅਨੁਸਾਰ ਨੇ ਇਸ ਟਾਈਮ। ਤਾਂ ਕਿਸਾਨ ਵੀਰ, ਜਿਵੇਂ ਹੀ ਧੁੱਪਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ ਉਵੇਂ ਕੋਈ NPK ਦੀ ਸਪਰੇਅ ਕਰ ਰਿਹਾ ਸੀ, ਕੋਈ fungicide ਦੀ, ਕੋਈ ਨਦੀ ਨਾਸ਼, ਕੁਛ ਵੀ। ਤਾਂ ਕਿਸਾਨ ਭਰਾਵੋ, ਜਿਹੜੀ ਇਹ ਸਪਰੇਅ ਆ ਤੁਸੀਂ ਬੱਦਲਵਾਈ ਦੇ ਵਿੱਚ ਕਰ ਸਕਦੇ ਹੋ, ਕੋਈ ਵੀ NPK boron ਜਾਂ ਕੋਈ fungicide, ਇਹ ਤੁਸੀਂ ਚੀਜ਼ਾਂ, ਇਹ ਜਿਹੜੀਆਂ ਸਪਰੇਆਂ ਇਹ ਤੁਸੀਂ ਕਰ ਸਕਦੇ ਹੋ। ਪਰ ਇੱਕ ਕੰਡੀਸ਼ਨ ਹੋਣੀ ਚਾਹੀਦੀ ਹੈ ਕਿ ਕਣਕ ਦੇ ਉੱਪਰ ਤਰੇਲ ਨਹੀਂ ਹੋਣੀ ਚਾਹੀਦੀ। ਮੰਨ ਲਓ ਬੱਦਲਵਾਈ ਰਹੂ ਕੋਈ ਚੱਕਰ ਨਹੀਂ, ਕਣਕ ਦੇ ਵਿੱਚ ਜਿਵੇਂ 2 ਕੁ ਵਜੇ ਤੋਂ ਬਾਅਦ ਤਰੇਲ ਨਾ ਹੋਵੇ, ਇਹ ਚੀਜ਼ ਚੈੱਕ ਕਰਨੀ ਤੁਸੀਂ ਕਿ ਪੱਤਿਆਂ ਦੇ ਉੱਪਰ ਪਾਣੀ ਨਾ ਹੋਵੇ, ਪੱਤੇ ਖੁਸ਼ਕ ਹੋਣ, ਚਾਹੇ ਮੌਸਮ ਬੱਦਲਵਾਈ ਦਾ ਹੋਵੇ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਜਦੋਂ ਬੱਦਲਵਾਈ ਹੁੰਦੀ ਆ ਉਸ ਟਾਈਮ ਦੇ ਵਿੱਚ ਪੱਤੇ ਜਿਹੜੀ ਦਵਾਈ ਆ ਉਹਨੂੰ ਛੇਤੀ ਸੋਕਦੇ ਆ। ਪਰ ਅਗਰ ਪੱਤਿਆਂ ਦੇ ਉੱਤੇ ਜੇ ਨਮੀ ਜ਼ਿਆਦਾ ਹੋਈ ਤਾਂ ਜਿਹੜੀ ਤੁਸੀਂ ਦਵਾਈ ਕਰੋਗੇ, ਕੋਈ ਵੀ ਤਾਕਤ ਵਾਲੀ ਜਾਂ ਕੋਈ ਨਦੀਨ ਨਾਸ਼ਕ ਜਾਂ ਕੋਈ ਵੀ ਦਵਾਈ ਕਰ ਰਹੇ ਹੋ, ਤਾਂ ਉਸ ਨਾਲ ਕੀ ਹੋਣਾ, ਤੁਹਾਡਾ ਦਵਾਈ ਜਿਹੜੀ ਪੱਤਿਆਂ ਦੇ ਉੱਪਰੋਂ ਸਲਿੱਪ ਹੋ ਕੇ ਥੱਲੇ ਜ਼ਮੀਨ ਦੇ ਵਿੱਚ ਜਾ ਵੜੂ, ਜਿਹਦੇ ਕਰਕੇ ਆਪਾਂ ਨੂੰ ਬੈਟਰ ਰਿਜ਼ਲਟ ਨਹੀਂ ਮਿਲਣਾ। ਪਰ ਦੋ ਤਿੰਨ ਜ਼ਿਮੀਂਦਾਰਾਂ, ਕਈ ਜ਼ਿਮੀਂਦਾਰਾਂ ਦੇ ਇਹ ਸਵਾਲ ਵੀ ਹੈ ਕਿ ਅਸੀਂ NPK plus boron plus fungicide ਦੀ ਸਪਰੇਅ ਕਰ ਸਕਦੇ ਹਾਂ ਕਿ ਨਹੀਂ। ਤਾਂ ਕਿਸਾਨ ਭਰਾਵੋ, ਜਿੱਥੇ ਤੱਕ ਦੇਖੋ ਫੰਗੀਸਾਈਡ ਦੀ ਗੱਲ ਕਰੀਏ ਆਪਾਂ, ਫੰਗੀਸਾਈਡ ਕੋਈ ਵੀ ਹੈ ਉਹਦਾ ਖਰਚਾ ਤਾਂ ਜ਼ਰੂਰ ਆਉਂਦਾ ਐਕਸਟਰਾ, ਪਰ ਕਈ ਜ਼ਿਮੀਂਦਾਰ ਸ਼ੌਂਕੀਆ ਤੌਰ ਤੋਂ ਕਰਦੇ ਹੁੰਦੇ ਆ ਵੀ ਅਸੀਂ ਕਰਨਾ ਹੀ ਕਰਨਾ ਇੱਕ। ਤਾਂ ਤੁਸੀਂ ਕੋਈ ਵੀ ਟੈਕਨੀਕਲ ਕਰ ਸਕਦੇ ਹੋ, ਪ੍ਰੋਪੀਕੋਨਾਜ਼ੋਲ, ਐਗਜ਼ਾਕੋਨਾਜ਼ੋਲ, ਬਾਕੀ ਇਹਨਾਂ ਦੇ ਮਿਕਸ ਵੀ ਆਉਂਦੇ ਆ, ਜਿਵੇਂ ਕਈ ਐਮੀ ਸਟਾਰ ਵਾਲਿਆਂ ਦੇ ਆਉਂਦੀਆਂ ਨੇ, ਟੀਵੋ ਆਉਂਦੀ ਆ, ਹੋਰ ਕਈ ਦੋ ਦੋ ਪ੍ਰਕਾਰ ਦੇ ਟੈਕਨੀਕਲ ਵੀ ਆਉਂਦੇ ਆ, ਜਿਨ੍ਹਾਂ ਦੀ ਪ੍ਰੋਪਰ ਡੋਜ਼ ਤੁਸੀਂ ਪਤਾ ਕਰਕੇ ਉਨੀ ਹੀ ਵਰਤਣੀ ਹੈ, ਨਾ ਹੀ ਜ਼ਿਆਦਾ ਵਰਤਣੀ ਹੈ। ਅਤੇ ਕਿਸੇ ਵੀ NPK ਜਾਂ ਹੋਰ ਸਪਰੇਅ ਨਾਲ ਤੁਸੀਂ ਫੰਗੀਸਾਈਡ ਮਿਕਸ ਕਰ ਸਕਦੇ ਹੋ, ਪਰ ਉਹਦੀ ਇੱਕ ਕੰਡੀਸ਼ਨ ਹੈ ਕਿ ਤੁਸੀਂ NPK ਦਾ ਘੋਲ ਅਲੱਗ ਬਣਾਉਣਾ, ਬਰੋਨ ਦਾ ਅਲੱਗ ਬਣਾਉਣਾ ਅਤੇ ਜਿਹੜਾ ਵੀ ਫੰਗੀਸਾਈਡ ਵਿੱਚ ਮਿਕਸ ਕਰਕੇ ਹੋ ਉਹਦਾ ਅਲੱਗ ਬਣਾਉਣਾ। ਤਿੰਨਾਂ ਦਾ ਅਲੱਗ-ਅਲੱਗ ਘੋਲ ਬਣਾ ਕੇ ਉਸ ਤੋਂ ਬਾਅਦ ਤੁਸੀਂ ਟੈਂਕੀ ਜਾਂ ਕੋਈ ਵੀ ਸਪਰੇਅ ਵਾਲਾ ਪੰਪ ਵੱਡਾ ਕੁਛ ਵੀ ਜਿਹਦੇ ਵਿੱਚ ਮਿਕਸ ਕਰਕੇ ਕਰਨੀ ਹੈ, ਉਹਦੇ ਵਿੱਚ ਪਾ ਕੇ ਤੁਸੀਂ ਖੇਤ ਦੇ ਉੱਪਰ ਕਰ ਸਕਦੇ ਹੋ। ਪਰ ਕਈ ਵਾਰ ਕੀ ਹੁੰਦਾ, ਤੁਸੀਂ ਜੇ ਓਵਰਡੋਜ਼ ਵਰਤ ਰਹੇ ਹੋ ਜਾਂ ਪਾਣੀ ਘੱਟ ਲਾ ਰਹੇ ਹੋ, ਤਾਂ ਉਸ ਚੀਜ਼ ਨਾਲ ਤੁਹਾਡੇ ਪੱਤਿਆਂ ਦੇ ਉੱਪਰ ਬਰਨਿੰਗ ਹੋਣ ਦਾ ਚਾਂਸਸ ਵੱਧ ਜਾਂਦੇ, ਪੱਤਿਆਂ ਦੇ ਵਿੱਚ ਪੀਲਾਪਨ ਆਉਣ ਦਾ। ਕਿਉਂਕਿ ਹੁਣ ਜਿਵੇਂ ਜਿਹੜੀਆਂ ਅਗੇਤੀਆਂ ਬੀਜੀਆਂ ਕਣਕਾਂ ਸੀ, ਉਹਨਾਂ ਦੇ ਵਿੱਚ ਪੀਲਾਪਨ ਬਹੁਤ ਜ਼ਿਆਦਾ। ਉਹਦੇ ਦੋ ਤਿੰਨ ਕਾਰਨ ਹੋ ਗਏ, ਜਾਂ ਤਾਂ ਕਿਸੇ ਨੇ ਮੌਸਮ ਖਰਾਬ ਹੋਣ ਤੋਂ ਪਹਿਲਾਂ ਨਦੀਨ ਨਾਸ਼ਕ ਕੀਤਾ ਸੀ ਅਤੇ ਜਾਂ ਫਿਰ ਦੂਸਰਾ ਪਾਣੀ ਲਾਇਆ ਸੀ ਉਹ ਭਾਰਾ ਲੱਗ ਗਿਆ। ਜਿਵੇਂ ਆਪਣੇ ਖੇਤ ਦੇ ਵਿੱਚ ਵੀ ਇਹ ਸਮੱਸਿਆ ਹੈਗੀ ਆ ਹਲਕੀ ਫੁਲਕੀ, ਮਤਲਬ ਹਲਕੀ ਫੁਲਕੀ ਕਿ ਪੱਤੇ ਸਾਰੇ ਉੱਪਰੋਂ ਆ ਵੇਖ ਸਕਦੇ ਹੋ ਤੁਸੀਂ ਪੀਲਾਪਨ ਹਜੇ ਤੱਕ ਹੈਗਾ। ਇਹਨੂੰ ਕੰਟਰੋਲ ਕਰਨ ਲਈ ਆਪਾਂ ਕੋਈ ਐਕਸਟਰਾ ਖਰਚਾ ਨਹੀਂ ਕੀਤਾ ਇਹਦੇ ਲਈ, ਸਿਰਫ ਆਪਾਂ 13-0-45 ਖੇਤ ਦੇ ਵਿੱਚ ਕੀਤਾ, ਹੋਰ ਕੁਛ ਨਹੀਂ ਕੀਤਾ ਹਜੇ, ਪਰਸੋਂ ਹੀ ਕੀਤਾ। ਦੇਖਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਮਿਲਣਗੇ, ਕਿਉਂਕਿ ਕਣਕ ਦੇ ਵਿੱਚ ਹਜੇ ਝੰਡਾ ਪੱਤਾ ਨਿਕਲਣਾ, ਝੰਡਾ ਪੱਤਾ ਤੰਦਰੁਸਤ ਹੋਣਾ ਚਾਹੀਦਾ। ਦੂਸਰੇ ਪੱਤੇ ਨੇ ਤਾਂ ਉੱਦਾਂ ਵੀ ਜਿਹੜੀ ਖੁਰਾਕ ਬਣਾਈ ਆ ਉਹ ਸਾਰੀ ਝੰਡੇ ਪੱਤੇ ਨੂੰ ਹੀ ਦੇਣੀ ਹੈ, ਇਸ ਕਰਕੇ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਮਾਰਕੀਟ ਦੇ ਵਿੱਚ ਤੁਹਾਨੂੰ ਬਹੁਤ ਅੜੰਗੇ ਮਿਲਣਗੇ, ਬਹੁਤ ਪ੍ਰਕਾਰ ਦੇ ਐਸਿਡ ਜਾਂ ਬਹੁਤ ਪ੍ਰਕਾਰ ਦੇ ਕੁਛ ਨਾ ਕੁਛ, ਕੁਛ ਵੀ ਅੱਗ ਸਵਾਦ ਜੋ ਵੀ ਲਿਆ ਕੇ ਉਸ ਤੋਂ ਪਾਉਣ ਤੋਂ ਬਚੋ। ਅਤੇ ਬਾਕੀ ਗੱਲ ਮੌਸਮ ਦੀ ਹੈ, ਮੌਸਮ ਅੱਗੇ ਇੱਕ ਦੋ ਦਿਨਾਂ ਦੇ ਵਿੱਚ ਹੋਰ ਖਰਾਬ ਹੋਣ ਜਾ ਰਿਹਾ, ਜਿਹਦੇ ਕਰਕੇ ਆਪਾਂ ਨੂੰ ਆਪਣੇ ਜਿਹੜੇ ਸਪਰੇਆਂ ਵਾਲਾ ਕੰਮ ਆ ਉਹ ਜਲਦੀ ਤੋਂ ਜਲਦੀ ਨਿਬੇੜ ਲੈਣਾ ਚਾਹੀਦਾ, ਤਾਂ ਜੋ ਕਿ ਆਪਾਂ ਜਿਹੜਾ ਖਰਚ ਕੀਤਾ ਉਹ ਵੇਸਟ ਵੀ ਨਾ ਜਾਵੇ। ਅਤੇ ਜੇ ਬਾਕੀ ਜ਼ਰੂਰਤ ਅਨੁਸਾਰ ਜੇ ਤੁਹਾਨੂੰ ਜ਼ਰੂਰਤ ਹੈ ਫੰਗੀਸਾਈਡ ਕਰਨ ਦੀ ਤਾਂ ਵਰਤੋ, ਨਹੀਂ ਰਹਿਣ ਦਿਓ, ਸਕਿੱਪ ਵੀ ਕਰ ਸਕਦੇ ਹੋ ਤੁਸੀਂ, ਕਿਉਂਕਿ ਜਿਹੜੇ 2851 ਵੈਰਾਈਟੀ ਆ ਉਸ ਦੇ ਉੱਪਰ ਜ਼ਰੂਰ ਤੁਸੀਂ ਦੋ ਫੰਗੀਸਾਈਡ ਕਰੋ, ਇੱਕ ਨਿਸਾਰਾ ਹੋਣ ਤੋਂ ਪਹਿਲਾਂ, ਇੱਕ ਬਾਅਦ ਦੇ ਵਿੱਚ। ਉਹਦੇ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਦੇ, ਕਿਉਂਕਿ ਉਹਦੇ ਵਿੱਚ ਜ਼ਿਆਦਾਤਰ ਆਪਣੀ ਜਿਹੜੀ ਯੈਲੋ ਰਸਟ ਹੈ ਉਹ ਜ਼ਿਆਦਾ ਆਉਂਦੀ ਆ। ਉਹਦੇ ਆਉਣ ਦੇ ਇਸ ਵਾਰ ਚਾਂਸਸ ਇਸ ਕਰਕੇ ਵੱਧ ਰਹੇ ਕਿਉਂਕਿ ਮੌਸਮ ਦੇ ਵਿੱਚ ਵੀ ਨਮੀ ਜ਼ਿਆਦਾ ਹੈ ਅਤੇ ਉੱਪਰੋਂ ਜ਼ਮੀਨ ਵੀ ਗਿੱਲੀ ਹੈ। ਤਾਂ ਇਹ ਸਭ ਚੀਜ਼ਾਂ ਧਿਆਨ 'ਚ ਰੱਖ ਕੇ ਤੁਸੀਂ ਆਪਣਾ ਜਿਹੜਾ ਸਪਰੇਆਂ ਵਾਲਾ ਕੰਮ ਆ ਉਹ ਖਤਮ ਕਰ ਸਕਦੇ ਹੋ। ਅਤੇ ਬਾਕੀ ਜੇ ਤੁਹਾਡੇ ਕੋਈ ਹੋਰ ਸਵਾਲ ਹੈ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਸਾਰੇ।